ਵੇਖਾਂਗੇ ਨੀ ਤੇਰੇ ਨਾਲ ਨਿਭਾਉਂਦੇ ਵੇਖਾਂਗੇ, ਜੇ ਟੁੱਟ ਗਈਆਂ ਤਾਂ ਟੁੱਟ ਗਈਆਂ। ਆਹਾ ਖਿੱਚ ਗਏ। ਆ ਤੂੰ ਹੰਝੂਆਂ ਜੋਗੀ ਰਹਿ ਜਾਣਾ, ਤੂੰ ਹੰਝੂਆਂ ਜੋਗੀ ਰਹਿ ਜਾਣਾ, ਜਦ ਵਖ ਨਵਿਆਂ ਤੋਂ ਹੋਵੇਂਗੀ। ਹਿੰਮਤਪੁਰੇ ਦੇ ਬੰਟੀ ਨੂੰ ਨਾਲੇ ਲੱਭੇਂਗੀ ਨਾਲੇ ਰੋਵੇਂਗੀ। ਤੂੰ ਹੰਝੂਆਂ ਜੋਗੀ ਰਹਿ ਜਾਣਾ, ਜਦ ਵਖ ਨਵਿਆਂ ਤੋਂ ਹੋਵੇਂਗੀ। ਹਿੰਮਤਪੁਰੇ ਦੇ ਬੰਟੀ ਨੂੰ ਨਾਲੇ ਲੱਭੇਂਗੀ ਨਾਲੇ ਰੋਵੇਂਗੀ। ਜਦੋਂ ਸਿਰ ਦੀਆਂ ਸ਼ਰਤਾਂ ਲੱਗਣਗੀਆਂ, ਹੋ ਸਿੰਗੜਾ ਸਾਡੇ ਵਧੀਆ ਭਰਾਵਾ, ਥੋੜਾ ਜਿਹਾ ਖੜੂਲਾ ਕਰ ਲਓ, ਗਲੇ ਬੈਠੇ ਬੈਠੇ ਇੱਧਰ ਦੇ ਹੋ ਜਾਂਦੇ ਨੇ, ਖਿੱਚ ਜਾਂਦੇ। ਜਦੋਂ ਸਿਰ ਦੀਆਂ ਸ਼ਰਤਾਂ ਲੱਗਣਗੀਆਂ, ਜਦੋਂ ਸਿਰ ਦੀਆਂ ਸ਼ਰਤਾਂ ਲੱਗਣਗੀਆਂ, ਉਦੋਂ ਨਾਲ ਖਲੋਂਦੇ ਵੇਖਾਂਗੇ। ਤੇ ਧੰਨਾ ਬਾਬਾ ਜੀ ਹਰ ਰੋਜ਼ ਦੇ ਪੰਜ ਪੰਜ ਚਾਰ ਚਾਰ ਪ੍ਰੋਗਰਾਮ ਕਰਨੇ ਵੀ ਖਾਲਾ ਜੀ ਦਾ ਬੜਾ ਬੰਦੇ ਕਰ ਕਰਕੇ ਲੰਘੀ ਜਾਂਦੇ, ਜਾਈ ਜਾਂਦੇ ਨੇ। ਇਹ ਤੇ ਗਾਉਣਾ ਵਾ, ਇਹ ਸਾਊਂਡ ਦੇ ਸਿਰ ਤੇ ਗਾਉਣਾ। ਕਈ ਵਾਰੀ ਭੰਡਾਰੀ ਸਾਊਂਡ ਦੀ ਤਾੜੀ ਮਾਰਦੇ ਨਹੀਂ, ਆਵਾਜ਼ ਨਿਕਲਣ ਵਾਲਾ ਕੋਈ ਕੰਮ ਨਹੀਂ ਸੀ। ਜਿਹੜੇ ਸਾਡੀ ਥਾਂ ਤੇ ਤੂੰ ਚੁਣ ਲੈਣੀ, ਤੇਰੇ ਨਾਲ ਨਿਭਾਉਂਦੇ ਵੇਖਾਂਗੇ ਨੀ ਤੇਰੇ ਨਾਲ ਨਿਭਾਉਂਦੇ ਜੇ ਟੁੱਟ ਗਈਆਂ।
ਉਹ ਵੇਖਾਂਗੇ।
ਪਰ ਹਜ਼ੂਰ, ਪਰ ਹਜ਼ੂਰ, ਜਿਨ੍ਹਾਂ ਨੂੰ ਇੱਕ ਵਾਰੀ ਖੰਭ ਲੱਗ ਜਾਂਦੇ ਆ, ਆਪਦੇ ਹੱਥੀਂ ਖੰਭ ਲਾ ਦਿੰਦੇ, ਉਹ ਕੀ ਕਹਿੰਦੇ ਆ? ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਬਹਿ ਦੂਰ ਕਿਤੇ ਆਲਣਾ ਬਣਾ ਕੇ। ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਬਹਿ ਦੂਰ ਕਿਤੇ ਆਲਣਾ ਬਣਾ ਕੇ। ਉਹ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਉਹ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਤੈਨੂੰ ਮੋਤੀਆਂ ਦੇ ਚੋਗ ਚਗਾ ਕੇ।
ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਬਹਿ ਦੂਰ ਕਿਤੇ ਆਲਣਾ ਬਣਾ ਕੇ।
ਅਣਜਾਣ ਅਸੀਂ ਨਾ ਸਮਝ ਸਕੇ ਤੇਰੇ ਹੁਸਨ ਦੀਆਂ ਚਤੁਰਾਈਆਂ ਨੂੰ, ਕਿਹੜੇ ਦਿਲ ਦੇ ਕੋਨੇ ਵਿੱਚ ਰੱਖੀਏ ਇਹਨਾਂ ਖੋਖਲੀਆਂ ਰਸਵਾਈਆਂ ਨੂੰ। ਅੱਜ ਹੋਰ ਕਿਤੇ ਕੱਲ ਹੋਰ ਕਿਤੇ, ਸਦਕੇ ਨੀ ਤੇਰੇ ਡੇਰੇ ਲਈ।
ਕਦੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਕਦੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। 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 ਟੋਨੀ ਜੀ, ਇਹਨਾਂ ਦੀ ਬਦੌਲਤ ਤੁਹਾਡੇ ਰੱਬ ਲੋਕਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ thank you ਮੋਰ, ਮਿਹਰਬਾਨੀ ਤੁਹਾਡੀ। ਆਸ਼ਾ ਪ੍ਰਧਾਨ ਜੀ ਬਹੁਤ ਸਾਰਾ ਮਾਣ ਕਰ ਰਹੇ ਨੇ। ਆਓ ਜੀ, ਸ਼ੀਸ਼ੇ ਕੋਲੋਂ ਕਿਹੜੇ ਤੂੰ ਸਵਾਲ ਪੁੱਛਦੀ, ਪੋਜ ਬਣਾ ਕੇ ਤੱਕੀ। ਬਾੜ ਆਈ? ਅੱਛਾ, ਡਿਮਾਂਡ ਆਈ ਹੈ। ਕਿਹੜਾ ਦੱਸੋ ਜੀ? ਗਾ ਦਿੰਦੇ, ਦੋ ਮਿੰਟ, ਦੋ ਮਿੰਟ ਰੁਕ ਜਾ, ਗੱਲ ਸੁਣ ਲਓ। ਹਾਂਜੀ, ਹਾਂ, ਇੱਕ ਤਾੜੀ ਮਾਰੋ ਕਾਲੇ ਰੰਗ ਵਾਲਿਆਂ ਲਈ। ਹਾਂ, ਕਿੰਨਾ ਖੁਸ਼ ਹੋਇਆ ਮਾਮਾ। ਕੱਲੇ ਦੰਦ ਹੀ ਦੇਖਦੇ, ਸਾਡੇ ਵਰਗੇ ਰੰਗ ਵਾਲੇ ਤੇ ਭਰਾਵਾ ਕਰੀਏ। ਇਹ ਤਾਂ ਰੱਬ ਦਾ ਸ਼ੁਕਰ ਆ ਕਿ ਲਾਈਟਾਂ 'ਚ ਹਨੇਰੇ 'ਚ ਤਾਂ ਦਿਸਦੇ ਹੀ ਨਹੀਂ। ਕਿਉਂ ਮਾਨ ਮਾਨ ਕਰੀ ਥੋੜਾ ਜ਼ਿਆਦਾ ਲਾਈਟ ਪੈਣੀ ਚਾਹੀਦੀ। ਹੋ ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਤੇਰੇ ਗੋਰੇ ਨੇ ਸਾਨੂੰ ਪਸੰਦ ਕਰਦੇ। ਹੋ ਜੱਟ ਸਾਨੂੰ ਵੀ ਰੱਜਵਾਂ ਰੂਪ ਦੇ ਦੇ, ਨਹੀਂ ਆ ਗੋਰਿਆਂ ਦਾ ਜੰਮਣਾ ਬੰਦ ਕਰ ਦੇ। ਹੋ ਸ਼ੀਸ਼ੇ ਕੋਲ ਕਿਹੜੇ ਤੂੰ ਸਵਾਲ ਪੁੱਛਦੀ, ਸ਼ੀਸ਼ੇ ਕੋਲ ਕਿਹੜੇ ਤੂੰ ਸਵਾਲ ਪੁੱਛਦੀ, ਪੋਜ ਬਣਾ ਕੇ ਤੱਕੇ ਵਾਰ ਵਾਰ। ਮਿੱਤਰਾਂ ਦੀ ਅੱਖ ਕੋਲ ਪੁੱਛ ਗੋਰੀਏ, ਮਿੱਤਰਾਂ ਦੀ ਅੱਖ ਕੋਲ ਪੁੱਛ ਗੋਰੀਏ, ਹੁਣੇ ਪਤਾ ਲੱਗ ਜੂ ਕਿੰਨੀ ਕੁ ਸੋਹਣੀ ਤੂੰ। ਮਿੱਤਰਾਂ ਦੀ ਅੱਖ ਕੋਲ ਪੁੱਛ ਗੋਰੀਏ, ਹੁਣੇ ਪਤਾ ਲੱਗ ਜੂ ਕਿੰਨੀ ਕੁ ਸੋਹਣੀ ਤੂੰ।
ਕਿੰਨੀ ਕੁ ਸੋਹਣੀ ਤੂੰ, ਕਿੰਨੀ ਕੁ ਸੋਹਣੀ ਤੂੰ,
ਕਿੰਨੀ ਕੁ ਸੋਹਣੀ ਤੂੰ ਓਏ। ਤਾੜੀ ਲਾ ਕੇ।
ਹੋ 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 ਹੋ
ਹੋ ਓਹੋ
ਓਹੋ ਓਹੋ।
ਕਿੰਨੀਆਂ ਅਦਾਵਾਂ, ਕਿੰਨੇ ਤੇਰੇ ਵਿੱਚ ਨਖਰੇ ਆ, ਬਾਕੀ ਕੁੜੀਆਂ ਦੇ ਨਾਲੋਂ ਕਿੰਨੇ ਕਿੰਨੇ ਵੱਖਰੇ।
ਕਿੰਨੇ ਕਿੰਨੇ ਵੱਖਰੇ, ਕਿੰਨੇ ਕਿੰਨੇ ਵੱਖਰੇ।
ਉਹ ਕਿੰਨੀਆਂ ਅਦਾਵਾਂ, ਕਿੰਨੇ ਤੇਰੇ ਵਿੱਚ ਨਖਰੇ, ਉਹ ਬਾਕੀ ਕੁੜੀਆਂ ਦੇ ਨਾਲੋਂ ਕਿੰਨੇ ਕਿੰਨੇ ਵੱਖਰੇ।
ਕਿੰਨੇ ਕਿੰਨੇ ਵੱਖਰੇ, ਕਿੰਨੇ ਕਿੰਨੇ ਵੱਖਰੇ।
ਹੋ ਕੱਲੀ ਕੱਲੀ ਗੱਲ ਤੈਨੂੰ ਖੋਲ ਦੱਸਾਂਗੇ, ਕੱਲੀ ਕੱਲੀ ਗੱਲ ਤੈਨੂੰ ਖੋਲ ਦੱਸਾਂਗੇ, ਤੂੰ ਚਿੱਟੀ ਏ ਜਾਂ ਤੇਰੇ ਨਾਲੋਂ ਚਿੱਟੀ ਤੂੰ। ਹੋ ਮਿੱਤਰਾਂ ਦੀ ਅੱਖ ਕੋਲੋਂ ਪੁੱਛ ਗੋਰੀਏ, ਹੁਣੇ ਪਤਾ ਲੱਗ ਜੂ ਕਿੰਨੀ ਕੁ ਸੋਹਣੀ ਤੂੰ,
ਕਿੰਨੀ ਕੁ ਸੋਹਣੀ ਤੂੰ, ਕਿੰਨੀ ਕੁ ਸੋਹਣੀ ਤੂੰ, ਕਿੰਨੀ ਕੁ
ਸੋਹਣੀ ਤੂੰ ਓਏ। ਆਹਾ। ਏ ਹੋ ਹੋ ਬੁੱਲੀਆਂ ਗੁਲਾਬੀਆਂ ਚ ਮਿੰਨਾ ਜਿਹਾ ਹੱਸ ਕੇ, ਬੱਬੂ ਦੇ ਤੂੰ ਦਿਲ ਵਿੱਚ ਬਹਿ ਗਈ ਅੱਜ ਬਸ ਕੇ।
ਬਹਿ ਗਈ ਤੂੰ ਵਸ ਕੇ, ਬਹਿ ਗਈ ਤੂੰ ਵਸ ਕੇ।
ਹੋ ਬੁੱਲੀਆਂ ਗੁਲਾਬੀਆਂ ਚ ਮਿੰਨਾ ਜਿਹਾ ਹੱਸ ਕੇ, ਅੱਖਾਂ ਰਾਹੀ ਬਹਿ ਗਈ ਦਿਲ ਬੱਬੂ ਦੇ ਤੂੰ ਬਸ ਕੇ।
ਬੱਬੂ ਦੇ ਤੂੰ ਵਸ ਕੇ, ਬੱਬੂ ਦੇ ਤੂੰ ਵਸ ਕੇ।
ਹੋ ਜ਼ਿੰਦਗੀ ਜਿਉਣ ਦੇ ਨਜ਼ਾਰੇ ਆਉਣਗੇ, ਜ਼ਿੰਦਗੀ ਜਿਉਣ ਦੇ ਨਜ਼ਾਰੇ ਆਉਣਗੇ, ਖੜੇ ਬਣ ਜਾ ਬਰਾੜਾਂ ਦੀ ਤੂੰ। ਮਿੱਤਰਾਂ ਦੀ ਅੱਖ ਕੋਲੋਂ ਪੁੱਛ ਗੋਰੀਏ, ਹੁਣੇ ਪਤਾ ਲੱਗ ਜੂ ਕਿੰਨੀ ਕੁ ਸੋਹਣੀ ਤੂੰ,
ਕਿੰਨੀ ਕੁ ਸੋਹਣੀ ਤੂੰ, ਕਿੰਨੀ ਕੁ ਸੋਹਣੀ ਤੂੰ,
ਕਿੰਨੀ ਕੁ ਸੋਹਣੀ ਤੂੰ ਯੋ। ਤਾੜੀ ਮਾਰਦੇ ਕਰੋ ਮੇਰੇ ਹਨੀ ਦਾ ਗਾਣਾ ਜਿੰਨੀ ਬੀਤੀ ਚੰਗੀ ਬੀਤੀ ਮੇਰਾ। ਹਨੀ ਜੀ, ਤੁਹਾਡੇ ਲਈ ਦੋ ਲਾਈਨਾਂ ਕਹਿਣ ਲੱਗਿਆ, ਜ਼ਿੰਦਗੀ ਦਾ ਪਹਿਲਾ ਗਾਣਾ ਗਾ ਕੇ ਗਾ ਕੇ। ਇਹ ਵੀ ਗਾਣਾ ਤੁਹਾਨੂੰ ਪਸੰਦ ਆਉਣਾ ਸਰ। ਦਿਲ ਮੇਰੇ ਦੀ ਉਹ ਦਿਲ ਵਿੱਚ ਰਹਿ ਗਈ, ਆਉ ਜਾਂਦੀ ਜਾਂਦੀ ਉਹ ਮੈਨੂੰ ਕਹਿ ਗਈ, ਉਹ ਤੇਰੀ ਮੇਰੀ ਖਤਮ ਕਹਾਣੀ, ਉਹ ਤੇਰੀ ਮੇਰੀ ਖਤਮ ਕਹਾਣੀ, ਉਹ ਗੱਲ ਦਿਲ ਤੇ ਨਾ ਲਾ। ਤੇਰੀ ਫਰਮਾਇਸ਼ ਆ। ਉਹ ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾ। ਉਹ ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾ, ਭੁੱਲ ਜਾ। ਸ਼ਹਿਰ ਕਰਕੇ ਫੋਨ ਠੀਕ ਲੱਗਿਆ ਜੀ? ਪਹਿਲੇ ਹੀ ਚੰਗਾ ਲੱਗਾ ਜੀ? ਤਾੜੀ ਮਾਰਦਾ ਕਰੋ ਮਾੜਾ।
ਹੋ ਜਦ ਮੈਥੋਂ ਹੋਈ ਦੂਰ ਸੀ ਉਹ, ਕਈ ਗੱਲਾਂ ਤੋਂ ਮਜਬੂਰ ਸੀ ਉਹ, ਹੋ ਦਿਲ ਵਿੱਚ ਦੁਹਾਈਆਂ ਪਾਉਂਦੀ ਸੀ, ਹੋ ਦਿਲ ਵਿੱਚ ਦੁਹਾਈਆਂ ਪਾਉਂਦੀ ਸੀ ਉਹ। ਇਹ ਲੱਗਦਾ ਭਾਜੀ ਮੇਰੇ ਤੋਂ ਬਾਅਦ ਸਿੰਗਰ ਹੋਰ ਗਾਈ ਜਾਂਦਾ, ਉਸੇ ਵਿੱਚ ਰੱਖੋ। ਦਿਲ ਵਿੱਚ ਦੁਹਾਈਆਂ ਪਾਉਂਦੀ ਸੀ ਉਹ, ਜਾਂਦੀ ਜਾਂਦੀ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ, ਜਾਂਦੀ ਜਾਂਦੀ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ, ਜਾਂਦੀ ਜਾਂਦੀ ਓ ਜਾਂਦੀ ਜਾਂਦੀ ਓ ਜਾਂਦੀ ਜਾਂਦੀ ਓ। ਉਹਦੇ ਚਿਹਰੇ ਤੋਂ ਇੰਜ ਲੱਗਦਾ ਸੀ ਕੋਈ ਗਮ ਲੁਕਾ ਕੇ ਤੁਰ ਗਈ ਏ, ਜਿਨ੍ਹਾਂ ਨੇ ਹੰਝੂ ਵੇਖੇ ਨਹੀਂ ਸਾਡੇ ਨੈਣ ਰਵਾ ਕੇ ਤੁਰ ਗਈ ਏ। ਉਹਦੇ ਚਿਹਰੇ ਤੋਂ ਇੰਜ ਲੱਗਦਾ ਸੀ ਕੋਈ ਗਮ ਲੁਕਾ ਕੇ ਤੁਰ ਗਈ ਏ, ਜਿਨ੍ਹਾਂ ਨੇ ਹੰਝੂ ਵੇਖੇ ਨਹੀਂ ਸਾਡੇ ਨੈਣ ਰਵਾ ਕੇ ਤੁਰ ਗਈ ਏ। ਕੁਝ ਅੱਖੀਆਂ ਨਾ ਸਮਝਾਉਂਦੀ ਸੀ, ਰੋ ਰੋ ਕੇ ਵਾਸਤੇ ਪਾਉਂਦੀ ਸੀ ਉਹ, ਜਾਂਦੀ ਜਾਂਦੀ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ, ਜਾਂਦੀ ਜਾਂਦੀ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ ਉਹ, ਜਾਂਦੀ ਜਾਂਦੀ ਉਹ। ਆ ਜਾਓ ਜੀ, ਦੋ ਮਿੰਟ ਸੋਨੂ ਨੂੰ ਵੀ ਬੁਲਾ ਲਿਓ। ਸੋਨੂ ਜੀ ਅੱਜ ਤੁਸੀਂ ਵੀ ਆ ਜਾਓ।
ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾਓ। ਇੱਕ ਵਾਰ ਤਾੜੀਆਂ ਵਜਾ ਦਿਓ ਜ਼ੋਰਦਾਰ ਪਲੀਜ਼। ਨਿੱਕੇ ਭਾਜੀ ਨਾਲ ਲੈ ਕੇ ਜਾਇਓ, ਹੈ ਨਾ, ਮਾਹੌਲ ਠੀਕ ਨਹੀਂ ਹੈ। ਰਾਤੀ ਬੰਦੇ ਪੈ ਗਏ, ਮੁੰਡਾ ਹੁਣੇ ਮਿਲਿਆ, ਕਹਿੰਦਾ ਰਾਤੀ ਬੰਦੇ ਪੈ ਗਏ, ਰਾਤੀ ਬੰਦੇ ਪੈ ਗਏ। ਮੈਂ ਕਿਹਾ ਉਹ ਕਿੱਥੇ? ਕਹਿੰਦਾ ਆਪੋ ਆਪਣੇ ਮੰਜਿਆਂ ਤੇ।
ਮਾਨ ਸਾਹਿਬ ਬਹੁਤ ਵਧੀਆ ਕਾਮੇਡੀ ਕਰ ਰਹੇ ਨੇ, ਇਹਨਾਂ ਦੇ ਲਈ ਤਾੜੀਆਂ ਵਜਾ ਦਿਓ ਪਲੀਜ਼ ਜ਼ੋਰਦਾਰ। ਕਾਲੇ ਰੰਗ ਦੀਆਂ ਗੱਲਾਂ ਚੱਲ ਰਹੀਆਂ ਸੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਾਲੀਆਂ ਚੀਜ਼ਾਂ ਸਭ ਤੋਂ ਖਤਰਨਾਕ ਹੁੰਦੀਆਂ। ਗਾਉਣ ਵਾਲੇ ਜਿਨ੍ਹਾਂ ਦਾ ਰੰਗ ਬੜਾ ਕਾਲਾ ਹੈ, ਦੇਖੋ ਕਿੰਨਾ ਸੁਰੀਲਾ ਗਾਉਂਦੇ ਨੇ। ਸਾਬਰ ਕੋਟੀ ਸਾਹਿਬ ਵਾਹ ਕਮਾਲ ਸਿੰਗਰ ਨੇ। ਸਰਦੂਲ ਸਿਕੰਦਰ ਸਾਹਿਬ ਕਿੰਨਾ ਵਧੀਆ ਗਾਉਂਦੇ ਨੇ, ਉਹਨਾਂ ਦੇ ਲਈ ਤਾੜੀਆਂ ਜ਼ੋਰਦਾਰ ਪਲੀਜ਼। ਅੱਛਾ, ਘੁੰਮ ਘੁਮਾ ਕੇ ਗੱਲ ਉੱਥੇ ਕੀ ਲੈ ਕੇ ਆਉਣੇ, ਇੱਕ ਸ਼ੇਰ ਤੁਹਾਨੂੰ ਸੁਣਾਉਣਾ। ਸ਼ੇਰ ਹੈਗਾ ਸਪੈਸ਼ਲੀ ਉਹਨਾਂ ਮੁੰਡਿਆਂ ਦੇ ਲਈ ਜਿਹੜੇ ਮੋਬਾਈਲ ਤੇ ਆਪਣੇ ਘਰਦਿਆਂ ਦੇ ਪੈਸੇ ਬਹੁਤ ਖਰਾਬ ਕਰਦੇ ਨੇ।
ਹਾਂ, ਇੱਥੇ ਰੱਖਦੇ ਆ ਸਾਰੀ ਸਾਰੀ ਰਾਤ। ਮੇਰੇ ਕੋਲ ਹੁਣ ਵੀ ਹਾਲੇ ਤੱਕ ਅੱਧੇ ਇੱਧਰ ਉੱਧਰ ਜਾ ਕੇ ਨਾ ਫੋਨ ਤੇ ਲੱਗੇ ਹੋਣੇ। ਉਹਨਾਂ ਦੇ ਲਈ ਇੱਕ ਐਡਵਾਈਸ ਹੈ ਤੇ ਸੁਣ ਕੇ ਜਰਾ। ਕਹਿੰਦਾ, ਨਾ ਇਸ਼ਕ ਕਰੀ ਮੇਰੇ ਯਾਰਾ, ਇਹ ਕੁੜੀਆਂ ਬਹੁਤ ਸਤਾਉਂਦੀਆਂ ਨੇ, ਅੰਦਰੋਂ ਕਾਲੇ ਹੁੰਦੇ ਦਿਲ ਇਹਨਾਂ ਦੇ ਉੱਤੋਂ ਬਣ ਕੇ ਸ਼ਰੀਫ ਦਿਖਾਉਂਦੀਆਂ ਨੇ। ਦੱਬ ਕੇ ਜਰਾ ਮਾਹੌਲ ਜਿਹਾ ਬਣਾਓ, ਫਿਰ ਮਜ਼ਾ ਆਊਗਾ ਨਾ। ਨਾ ਇਸ਼ਕ ਕਰੀ ਮੇਰੇ ਯਾਰਾ, ਇਹ ਕੁੜੀਆਂ ਬਹੁਤ ਸਤਾਉਂਦੀਆਂ ਨੇ, ਅੰਦਰੋਂ ਕਾਲੇ ਹੁੰਦੇ ਦਿਲ ਇਹਨਾਂ ਦੇ ਉੱਤੇ ਬਣ ਕੇ ਸ਼ਰੀਫ ਦਿਖਾਉਂਦੀਆਂ ਨੇ। ਨਾ ਕਰ ਇਤਬਾਰ ਤੂੰ ਇਹਨਾਂ ਦਾ, ਇਹ ਬੁੱਧੂ ਬਹੁਤ ਬਣਾਉਂਦੀਆਂ ਨੇ ਤੇ ਵਿੱਚ ਕੰਟੀਨਾਂ ਦੇ ਲਈ ਜਾ ਕੇ ਖਰਚਾ ਬਹੁਤ ਕਰਾਉਂਦੀਆਂ ਨੇ। ਤੇ ਬਾਈ ਰੀਚਾਰਜ ਕੋਈ ਤੁਹਾਡੇ ਵਰਗਾ ਕਰਾ ਕੇ ਦਿੰਦਾ, ਨੰਬਰ ਮੇਰੇ ਵਰਗਿਆਂ ਦੇ ਫ੍ਰੀ ਕਰਾਉਂਦੀਆਂ ਨੇ। ਐਦਾਂ ਦਾ ਮਾਹੌਲ ਅੱਜ ਕੱਲ੍ਹ ਚੱਲ ਰਿਹਾ। ਇੱਕ ਹੋਰ ਚੀਜ਼ ਹੋਰ ਚੀਜ਼ ਤੁਹਾਨੂੰ ਦੱਸਣੀ ਚਾਹੂੰਗਾ। ਅੱਛਾ, ਪਿੰਡਾਂ ਦੀਆਂ ਬੁੜੀਆਂ ਤੇ ਸ਼ਹਿਰਾਂ ਦੀਆਂ ਬੁੜੀਆਂ 'ਚ ਫਰਕ ਕੀ ਹੈ? ਸ਼ਹਿਰ ਦੀਆਂ ਬੁੜੀਆਂ, ਸ਼ਹਿਰ ਦੀਆਂ ਕੁੜੀਆਂ ਸਵੇਰੇ ਸਵੇਰੇ ਉੱਠਣਗੀਆਂ, ਪਤਾ ਕੀ ਕਹਿਣਗੀਆਂ? ਪਹਿਲੀ ਗੱਲ, ਪਹਿਲੀ ਕਾਲ ਕਰਨੀ ਹੁੰਦੀ ਨਾ, ਗੁੱਡ ਮਾਰਨਿੰਗ ਕਹਿਣੀ ਹੁੰਦੀ ਹੈ। ਮੁੜ ਕੇ ਪਤਾ ਕਿਹੜੀਆਂ ਗੱਲਾਂ ਸਟਾਰਟ ਹੁੰਦੀਆਂ? ਮੇਰਾ ਆਈਫੋਨ ਨਹੀਂ ਮਿਲ ਰਹਾ, ਮੇਰੀ ਚਾਬੀ ਨਹੀਂ ਮਿਲ ਰਹੀ, ਮੇਰੀ ਗਾੜੀ ਕੀ ਚਾਬੀ ਨਹੀਂ ਮਿਲ ਰਹੀ, ਮੇਰੇ ਈਅਰਿੰਗਸ ਨਹੀਂ ਮਿਲ ਰਹੇ, ਮੇਰੇ ਹੈੱਡਫੋਨ ਨਹੀਂ ਮਿਲ ਰਹੇ, ਇਹ ਉਹ ਕਰਕੇ ਐ ਹੱਥ। ਤੇ ਪਿੰਡਾਂ ਦੀਆਂ ਬੁੜੀਆਂ ਨੇ ਸਵੇਰੇ ਉੱਠਦਿਆਂ ਸਾਰੀ ਸਾਰਾ ਘਰ ਸਿਰ ਤੇ ਚੱਕਣ ਵਾਲੇ ਆਂਦਾ, ਨੀ ਜੀਤੀਏ ਮੇਰੀ ਸਲਵਾਰ ਚ ਨਾਲ ਭਲਾ ਤੂੰ ਕੱਢਿਆ। ਪਿੰਡਾਂ ਦੇ ਵਿੱਚ ਇਦਾਂ ਦਾ ਮਾਹੌਲ ਜਿਹੜਾ ਬਣਿਆ ਰਹਿੰਦਾ। ਚਲੋ ਆਪਾਂ ਜ਼ਿਆਦੀਆਂ ਗੱਲਾਂ ਨਹੀਂ ਕਰਦੇ ਜੀ। ਮਾਨ ਸਾਹਿਬ ਸਟੇਜ ਸਾਂਭ ਰਹੇ ਨੇ, ਉਹੀ ਅੱਗੇ ਵਧਾਣਗੇ ਇਸ ਪ੍ਰੋਗਰਾਮ ਨੂੰ, ਤੇ ਮੈਂ ਚਾਹਾਂਗੇ ਪਲੀਜ਼ ਸੋ ਮਾਈਕ ਲੈਣ ਜੀ।
ਸੱਚੀ ਗੱਲ ਆ, ਸਲਵਾਰ ਚ ਨਾਲ ਤੂੰ ਕੱਢਿਆ ਭਾਈ। ਹੱਦ ਹੋ ਗਈ, ਮੈਂ ਤਾਂ ਪਜਾਮੇ ਦੇ ਨਾਲ ਨਹੀਂ ਮਿਲਿਆ, ਇਸ ਕਰਕੇ ਮੈਂ ਪੈਂਟ ਵਰਗਾ ਸਮਾ ਲਿਆ।
ਅੱਛੀ ਗੱਲ ਹੈ ਕਿਉਂਕਿ ਗੱਲਾਂ ਬਹੁਤ ਪਿਆਰੀਆਂ ਹੁੰਦੀਆਂ। ਔਰ ਹਾਂਜੀ, ਬਿਲਕੁਲ, ਮੈਂ ਵੀ ਮਾਨ ਹਾਂ। ਇੱਕ ਹੋਰ ਮਾਨ ਸੀ, ਉਹ ਮੁਸਲਮਾਨ ਸੀ, ਲਦੇਨ। ਔਰ ਬੇਸਿਕਲੀ ਮੇਰਾ ਪਿੰਡ ਬਾਲੋਕੀ ਹੈ, ਵੈਸੇ ਮੈਂ ਇੰਗਲੈਂਡ ਰਹਿੰਦਾ। ਇੰਗਲੈਂਡ ਦੇ ਨਾਲ ਮੇਰਾ ਛੋਟਾ ਜਿਹਾ ਪਿੰਡ ਹੈ ਗਿੱਦੜ ਪਿੰਡੀ। ਮੇਰੇ ਮੰਮੀ ਡੈਡੀ, ਭੈਣ ਭਰਾ, ਚਾਚਾ ਚਾਚੀ, ਤਾਇਆ ਤਾਈ, ਨਾਨਾ ਨਾਨੀ, ਦਾਦਾ ਦਾਦੀ, ਮਾਮਾ ਮਾਮੀ, ਉਹ ਸਾਰੇ ਇੱਥੇ, ਉੱਦਾਂ ਅਸੀਂ ਬਾਹਰ ਆ। ਅੱਛਾ ਅੱਛਾ, ਓਹੋ, ਕਦੋਂ ਮੈਂ ਅਨਾਉਂਸ ਕਰ ਦਿੰਦਾ ਪਲੀਜ਼। ਕੋਈ ਗੱਲ ਨਹੀਂ, ਵੈਸੇ ਇੱਦਾਂ ਦੀਆਂ ਗੱਲਾਂ ਅਨਾਉਂਸ ਨਹੀਂ ਕਰਦੀਆਂ। ਹੁਣੇ ਪਤਾ ਲੱਗਿਆ ਕਿ ਇੱਕ ਬੱਸ ਮੋਗੇ ਤੋਂ ਜਿਹੜੀ ਆ ਰਹੀ ਸੀ, ਉਹਦੇ ਵਿੱਚ ਗੰਗਾ ਨਗਰ ਨੂੰ ਜਿਹੜੀ ਜਾਂਦੀ ਹੈ ਬੱਸ ਆ ਰਹੀ ਸੀ, ਉਹਦੇ ਵਿੱਚ ਬੱਚੇ, ਭੈਣਾਂ, ਮਾਤਾਵਾਂ, ਬਜ਼ੁਰਗ ਜੇ ਵੀ ਸਾਰੇ ਹੁੰਦੇ ਹੈ। ਤੇ ਕੋਈ ਬੱਸ ਉੱਧਰੋਂ, ਸੰਨੀ ਨੂੰ ਪਤਾ ਸ਼ਾਹਕੋਟ ਵਾਲਾ ਰੂਟ ਹੈ, ਉੱਧਰੋਂ ਬੱਸ ਵੀ ਕੋਈ ਆ ਰਹੀ ਸੀ। ਰਾਤ ਦਾ ਟਾਈਮ ਜਿਹੜਾ ਹੁੰਦਾ ਲੌਂਗ ਰੂਟ ਵਾਲਾ, ਸੋ ਉਹਦੇ ਵਿੱਚ ਵੀ ਬੱਚੇ, ਭੈਣਾਂ, ਮਾਤਾਵਾਂ, ਬਜ਼ੁਰਗ ਜਿਵੇਂ ਸਾਰੇ ਹੁੰਦੇ ਹੈ। ਬਸ ਉਹ ਬੱਸ ਨਕੋਦਰ ਤੋਂ ਅੱਗੇ ਮਲਸੀਆਂ ਦੀ ਗੱਲ, ਮਲਸੀਆਂ ਦੀ ਗੱਲ ਹੈ, ਹਾਂ। ਉਹ ਬੱਸ ਉੱਧਰੋਂ ਆ ਰਹੀ ਸੀ ਤੇ ਇਹ ਬੱਸ ਇੱਧਰੋਂ ਜਾ ਰਹੀ ਸੀ। ਉਹੀ ਗੱਲ ਹੋਈ ਜਿਹੜੀ ਆਪਾਂ ਰੋਜ਼ ਟੀ ਵੀ ਤੇ ਦੇਖਦੇ ਹਾਂ, ਸੁਣਦੇ ਹਾਂ, ਅਖਬਾਰਾਂ 'ਚ ਪੜ੍ਹਦੇ ਹਾਂ। ਬਸ ਦੋ ਕੁ ਫੁੱਟ ਦਾ ਫਾਸਲਾ ਸੀ, ਲੰਘ ਗਈਆਂ ਕੋਲ ਦੀ। ਬੱਸਾਂ ਲੰਘਣੀਆਂ ਚਾਹੀਦੀਆਂ। ਬੱਸ ਦਾ ਕੰਡਕਟਰ ਬਾਜਾਂ ਮਾਰਨ ਡਿਆ, ਇੱਥੇ ਮਹਿਤਪੁਰ ਖੜਾ ਇੱਕ ਦਿਨ ਪ੍ਰਾਈਵੇਟ ਬੱਸ ਸੀ, ਉਹ ਬਾਈਪਾਸ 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 ਬਾਈਪਾਸ। ਬੱਸ ਦੇ ਕੰਡਕਟਰ ਨੂੰ ਕਹਿੰਦਾ, ਭਾਜੀ ਮੈਂ ਪੰਜ ਪਾਸ ਮਾ ਮੈਂ ਉਤਰ ਜਾਵਾਂ?
ਸੋ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ, ਸੋ ਕਈ ਵਾਰ ਬਹੁਤ ਕੰਮ ਆਉਂਦੀਆਂ ਸਾਡੇ, ਔਰ ਇਸ ਕਰਕੇ ਜਿਹੜੇ ਦੋ ਤਿੰਨ ਗੀਤਾਂ ਦੀਆਂ ਹੁਣ ਫਰਮਾਇਸ਼ਾਂ ਸੋ ਪੂਰੀਆਂ ਕਰਨੀਆਂ। ਉਸ ਤੋਂ ਬਾਅਦ ਟੋਨੀ ਪਾਰਟੀ ਜਿਹਨਾਂ ਨਾਲ ਇੱਕ ਛੋਟਾ ਜਿਹਾ ਬੱਚਾ ਹੈ, ਸੋ ਇੱਕ ਗੀਤ ਦੇ ਨਾਲ ਉਹਨੇ ਵੀ ਹਾਜ਼ਰੀ ਲਗਵਾਉਣੀ ਹੈ। ਸੋ ਮੈਂ ਬੇਨਤੀ ਕਰੂੰਗਾ, ਬਾਰ-ਬਾਰ ਭਾਜੀ ਕਹਿ ਰਹੇ, ਇੱਕ ਵਾਰ ਸੱਚੀ ਜ਼ੋਰਦਾਰ ਤਾੜੀਆਂ ਸਾਰੀਆਂ ਇੱਕੋ ਵਾਰੀ ਵਜਾ ਦਿਓ ਪਲੀਜ਼। ਸਾਰੇ ਜਣੇ ਜਿਹੜੇ ਮਹਿਤਪੁਰ ਵਾਲੇ ਉਹ ਤਾੜੀਆਂ ਵਜਾਓ। ਵਾਹ ਜੀ ਵਾਹ, ਬਾਕੀ ਧੱਕਾ ਬਸਤੀ ਤੋਂ ਆਏ ਹੈ। ਸੋ ਤਾੜੀਆਂ ਦੇ ਜ਼ਰੀਏ ਇਹ ਜਿਹੜਾ ਪਿਆਰ ਤੁਹਾਡਾ ਮੁਹੱਬਤ ਮਿਲ ਰਹੀ ਹੈ, ਪੈਸੇ ਸੋ ਵੱਖਰੀ ਗੱਲ ਹੈ, ਜਿਹੜਾ ਪਿਆਰ ਤੁਹਾਡੀਆਂ ਤਾਲੀਆਂ ਦੇ ਵਿੱਚ ਹੁੰਦਾ ਹੈ। ਸੋ ਬਹੁਤ ਮੈਂ ਰਿਣੀ ਹਾਂ ਸਾਰੇ ਨਗਰ ਨਿਵਾਸੀਆਂ ਦੇ Mehatpur Shahpur ਔਰ ਸਾਡੇ ਅਸ਼ਨੀ ਸਰਪੰਚ ਜੀ। ਔਰ ਆਓ ਤੁਹਾਡੀਆਂ ਤਾਲੀਆਂ ਦੇ ਨਾਲ ਮਾਸ਼ਾ ਅਲੀ ਜੀ ਤੁਹਾਡੀ ਨਜ਼ਰ।